ਸਤ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਸੰਗਤਲ 47 ਦੋਸਤੋ ਜਿਵੇਂ ਤੁਹਾਨੂੰ ਪਤਾ ਹੀ ਆ ਸੋਸ਼ਲ ਸੋਸ਼ਲ ਮੀਡੀਆ ਤੇ ਮਾਮਲਾ ਕਾਫੀ ਭਖਿਆ ਹੋਇਆ ਸਰੰਦਾ ਸ਼ਰਮਾ ਤੇ ਪਿੰਕੀ ਢਾਲੀ ਵਾਲਾ ਹੋਣਾ ਦਾ ਤੇ ਮੈਂ ਉਹਦੀ ਬਾਬਤ ਇੱਕ ਪੋਸਟ ਪਾਈ ਸੀ ਜਿਹਦੇ ਵਿੱਚ ਜੋ ਗੱਲਾਂ ਬਾਤਾਂ ਸਨਮਦਾ ਨੇ ਪੋਸਟ ਦੇ ਵਿੱਚ ਜਿਹੜੀ ਵਾਇਰਲ ਹੋ ਰਹੀ ਹੈ ਜਾਂ ਉਹਨੇ ਕੇਸ ਦੇ ਬਾਬਤ ਜੋ ਕੀਤੀਆਂ ਮੈਂ ਉਹਦੇ ਸਵਾਲ ਕੀਤੇ ਸੀ ਉਹਨਾਂ ਨੂੰ ਨਾ ਕਿ ਮੈਂ ਕਿਸੇ ਦੇ ਪੱਖ ਤੋਂ ਖੜਾ ਸੀ ਨਾ ਮੈਂ ਕਿਸੇ ਨੂੰ ਕਲੀਨ ਚਿੱਟ ਦਿੱਤੀ ਸੀ ਹਾਂ ਠੀਕ ਹੈ ਜੀ ਇੱਕੋ ਹੀ ਗੱਲ ਕੀਤੀ ਸੀ ਵੀ ਜਿਹੜੇ ਤੂੰ ਇਲਜ਼ਾਮ ਲਾ ਰਹੀਆਂ ਭਾਣੇ ਮੇਰੀ ਜੇ ਇਹ ਗੱਲਾਂ ਜਾਇਜ਼ ਨੇ ਸਹੀ ਨੇ ਤੇ ਤੂੰ ਅਨਪੜ੍ਹ ਜਾਂ ਜਵਾਕੜੀ ਤਾਂ ਹੈ ਨਹੀਂ ਸੀਗੀ ਤੇਰਾ ਤੂੰ ਕਹਿ ਰਹੀ ਆ ਮੇਰਾ ਕੋਈ ਐਗਰੀਮੈਂਟ ਨਹੀਂ ਸੀ ਉਹਨਾਂ ਨਾਲ ਮੰਨ ਲੈਨੇ ਆ ਜੇ ਐਗਰੀਮੈਂਟ ਨਹੀਂ ਸੀ ਤੇ ਆਪਾਂ ਇੰਨਾ ਚਿਰ ਘਾਤੋਂ 5-7 ਸਾਲ ਤੋਂ ਗਾਲੇ ਐਗਰੀਮੈਂਟ ਤੋਂ ਬਿਨਾਂ ਕੰਪਨੀ ਕੋਈ ਤੇਰੇ ਤੇ ਰੁਪਈਆ ਘਾਤੋਂ ਲਾਊਗੀ ਠੀਕ ਹੈ ਜੀ ਹਰੇਕ ਬੰਦਾ ਜਿਹ ਪ੍ਰੋਡਿਊਸਰ ਆ ਉਹਨੇ ਲਾਉਣਾ ਤੇ ਕਮਾਉਣਾ ਪਰ ਤੇਰੀ ਗੱਲ ਨੂੰ ਸੱਚ ਸੱਚ ਮੰਨਦੇ ਜੇ ਨਹੀਂ ਸੀ ਤਾਂ ਤੂੰ ਇਹਨਾਂ ਸਰਖ ਵਕਤ ਨਹੀਂ ਗੱਲਣਾ ਸੀਗਾ ਦੂਜੇ ਨੰਬਰ ਤੇ ਤੂੰ ਕਹ ਮੈਨੂੰ ਦਿੱਤਾ ਹੀ ਕੁਝ ਨਹੀਂ ਉਹਨੇ ਫਿਰ ਉੱਥੇ ਗੱਲ ਹੁੰਦੀ ਆ ਜੇ ਨਹੀਂ ਦਿੱਤਾ ਆਪਾਂ ਕਿਸੇ ਦੇ ਮੂੰਹ ਹਲ ਕੁਸਾਲ ਮਹੀਨਾ 2 ਮਹੀਨੇ 6 ਮਹੀਨੇ ਸਾਲ ਵੇਖਦੇ ਆ ਤੂੰ ਇੰਨਾ ਚਿਰ ਕਹ ਤੋ ਤੇ ਕੀਰੀ ਤੈਨੂੰ ਸਵਾਲ ਕਰਨਾ ਚਾਹੀਦਾ ਸੀ ਜਦ ਤੂੰ ਛੱਡ ਦਿੰਦੀ ਓਤੋਂ ਵੀ ਭਾਜੀ ਮੈਂ ਬਿਨਾਂ ਪੈਸੇ ਤੋਂ ਥੋੜਾ ਕੌਣ ਕਰਦਾ ਹਰੇ ਇਹਦੇ ਢਿੱਡ ਲੱਗੇ ਹੋਇਆ ਸਭ ਨਹੀਂ ਲੈਣੇ ਹੁੰਦੇ ਆ ਠੀਕ ਹੈ ਜੀ ਮੇਰੇ ਇਹੀ ਸਵਾਲ ਸੀਗੇ ਵੀ ਇਹ ਗੱਲਾਂ ਤੋਂ ਸੀਗੀਆਂ ਤੂੰ ਪਹਿਲਾਂ ਭਾਣਾ ਮੇਰੀ ਇਹ ਦੱਸਿਆ ਕਿਉਂ ਨਹੀਂ ਜਿਹੜੇ ਤੂੰ ਕਹਿੰਨੀ ਮੇਰੇ ਉਹਨਾਂ ਦੇ ਬੇਟੇ ਦੇ ਨਾਲ ਵਿ ਉਹ ਵੀ ਮੈਂ ਇਹਦੀ ਸਾਰਾ ਕੁਝ ਦੇ ਪੁਰਾਣੀਆਂ ਵੀਡੀਓ ਜੀ ਦੱਸ ਰਹੀ ਆ। ਦੇਖ ਲਓ ਤੁਸੀਂ ਜਿਹਦੇ ਵਿੱਚ ਇਹ ਹੁਣ ਪਰਿਵਾਰ ਬਾਰੇ ਜਿਹੜੇ بیٹے ਦੇ ਵਿਆਹ ਦੀ ਗੱਲ ਕਰਦੀ ਉਹਨੂੰ ਤੇ ਭਰਾ ਦੱਸਦੀ ਸੀ। ਮੈਨੂੰ ਭਰਾ ਨੇ ਮੇਰੇ ਇਹ ਉਹ ਮਾਂ ਉਹ ਪਿਓ ਆ ਸਾਰਾ ਕੁਝ ਤੁਸੀਂ ਦੇਖਿਓ ਭਾਵ ਉਹ ਭਾਵਕ ਹੋ ਹੋ ਕੇ ਮੈਨੂੰ ਉਹਨਾਂ ਨੇ ਬਹੁਤ ਚੇਂਜ ਕੀਤਾ ਮੈਨੂੰ ਬੜਾ ਬਦਲਾਵ ਲੈਂਦਾ ਮੇਰੇ 'ਚ ਉਹਨਾਂ ਨੇ। ਇਹ ਵੀ ਕਹਿ ਰਹੀ ਆ ਮੈਂ ਇਹਨਾਂ ਨੂੰ ਬਹੁਤ ਦੁਖੀ ਕੀਤਾ। ਰਹਿੰਦੀ ਕੁੰਦੀ ਕਰ ਸਰ ਹੁਣ ਕੱਢ ਤੇ ਪਹਿਲਾਂ ਲੋਕ ਜਿਹੜਾ ਕੀਤਾ ਕਿ ਨਹੀਂ ਕੀਤਾ ਕੋਈ ਇਹਨੂੰ ਪਤਾ ਹੋਊਗਾ ਹਨਾ ਸੋ ਇਹਨਾਂ ਗੱਲਾਂ ਬਾਤਾਂ ਨੇ ਮੇਰੇ ਸਵਾਲ ਸੀਗੇ ਤੇ ਹੁਣ ਮੇਰਾ ਇੱਕ ਸਵਾਲ ਇਹ ਹੈ ਵੀ ਇਹ ਭੈਣ ਮੇਰੀ ਕਹਿ ਰਹੀ ਆ ਵੀ ਮੈਨੂੰ ਕੁਝ ਨਹੀਂ ਦਿੱਤਾ ਪਰ ਸਾਰੇ ਮੰਨਦੇ ਆ ਵੀ ਕਹਿੰਦੇ ਮੇਰੇ ਕੋਲੇ ਕਿਰਾਏ ਕਿਰਾਇਆ ਤੱਕ ਹੈਗਾ ਘਰ ਦਾ ਕੋਠੀ ਦਾ ਕਿਰਾਇਆ ਦੇਣ ਨੂੰ ਮੇਰੇ ਕੋਲੇ ਖਾਣ ਪੀਣ ਨੂੰ ਕੁਝ ਹੈ ਨਹੀਂ ਮੇਰੇ ਕੋਲੇ ਕੁਝ ਨਹੀਂਗਾ ਮੇਰੇ ਤੇ ਰਹਿਮ ਕਰੋ ਵਗੈਰਾ ਉਹ ਇੱਕ ਗੱਲਾਂ ਨੇ ਕੀਤੀਆਂ ਨੇ ਮੇਰਾ ਸਵਾਲ ਆ ਜੇ ਤੁਹਾਡੇ ਕੋਲੇ ਹੈ ਨਹੀਂ ਕੁਝ ਤੁਹਾਡੇ ਕੋਲੇ ਪੈਸੇ ਹੈ ਨਹੀਂ ਕਿਰਾਇਆ ਦੇਣ ਵਾਸਤੇ ਤੁਹਾਡੇ ਕੋਲੇ ਰੋਟੀ ਖਾਣ ਨੂੰ ਪੈਸੇ ਹੈ ਨਹੀਂ ਇੱਕ ਲਾਂਡਰਾ ਮੁਹਾਲੀ ਦੇ ਨਾਲ ਲਾਂਡਰਾ ਲਾਂਡਰਾਂ ਦੇ ਨਾਲ ਇੱਕ ਸਵਾੜਾ ਪਿੰਡ ਜਿੱਥੋਂ ਦੇ ਡਾਇਰੈਕਟਰ ਸੀ ਜੰਦ ਸਵਾੜਾ ਜੀ ਹੁਣੀ ਉਹਨਾਂ ਦੇ ਪਿੰਡ ਚਾਰ ਕਨਾਲਾਂ ਦਾ ਇੱਕ ਅੱਧਾ ਕਿਲਾ ਜ਼ਮੀਨ ਜਿਹਨੂੰ ਪਲਾਟ ਕਹਿ ਲੋ ਜਾਂ ਜ਼ਮੀਨ ਕਹਿ ਲੋ ਉਹ ਪਈਆ ਜਿਹਦੀ ਮਾਰਕੀਟ ਵੈਲਿਊ 2 ਕਰੋੜਾ ਜੇ ਇਹਨੂੰ ਦਿੱਤਾ ਕੁਛ ਨਹੀਂ ਸੀ ਉਹ 2 ਕਰੋੜ ਦਾ ਪਲਾਟ ਕਿੱਥੋਂ ਆਇਆ ਠੀਕ ਹੈ ਜੀ ਸਾਡੇ ਰਾਜਸਥਾਨ ਦੇ ਵਿੱਚ ਜਿੱਥੇ ਤੱਕ ਮੈਨੂੰ ਪਤਾ ਰਜਿਸਟਰੀ ਕਰਾਉਨੇ ਆ ਕੋਈ ਪਲਾਟ ਕੋਈ ਚੀਜ਼ ਲੈਣੇ ਆ ਆਪਾਂ ਤੇ ਰਜਿਸਟਰੀ ਕਰਾਉਣ ਵਾਲੇ ਨੂੰ ਮਾਲਕ ਨੂੰ ਉੱਥੇ ਬੁਲਾਇਆ ਜਾਂਦਾ ਉੱਥੇ ਸੱਦਿਆ ਜਾਂਦਾ ਠੀਕ ਹੈ ਉਹਦੇ ਉਹਦੇ ਸਾਹਮਣੇ ਰਜਿਸਟਰੀ ਹੁੰਦੀ ਆ ਜੇ ਪੰਜਾਬ ਚ ਵੀ ਇਹੀ ਆ ਇਹੀ ਰੂਲ ਆ ਕਾਨੂੰਨ ਆ ਤੇ ਨੈਚੁਰਲੀ ਗੱਲ ਉੱਥੇ ਨੂੰ ਸੱਦੇ ਵੀ ਗਿਆ ਹੋਊਗਾ ਤੈਨੂੰ ਪਤਾ ਵੀ ਹੋਊਗਾ ਮੇਰੀ ਆ ਪਲਾਟ ਮੇਰੀ ਜਮੀਨ ਆ ਮੇਰਾ ਇੱਥੇ ਪਿਆ ਹੋਇਆ ਜੋ ਹੈਗਾ ਇਹਦੇ ਨਾਮ ਤੇ ਰਜਿਸਟਰੀ ਚ ਕਰਾ ਲ ਉਹ 2 ਕਰੋੜ ਰੁਪਈਆ ਕਿੱਥੋਂ ਆਇਓ ਪਲਾਟ ਕਿੱਥੋਂ ਬਣਿਆ ਇਹ ਤਾਂ ਕਹਿੰਦੀ ਮੈਨੂੰ ਦਿੱਤਾ ਕੁਛ ਨਹੀਂ ਠੀਕ ਹੈ ਸੋ ਮੇਰੀ ਬੇਨਤੀ ਇਹ ਆ ਇੱਕ ਚੀਜ਼ ਦੀ ਸੁਣ ਕੇ ਇੱਕ ਧਿਰ ਦੀ ਸੁਣ ਕੇ ਆਪਾਂ ਜਜਬਾਤੀ ਹੋ ਕੇ ਸੋਸ਼ਲ ਮੀਡੀਆ ਤੇ ਚੱਲਈ ਡਰਾਮਾ ਇਹ ਚੱਲੀ ਜਾਂਦਾ ਇਮੋਸ਼ਨਲ ਕਰਕੇ ਵੀਡੀਓ ਪਾਉ ਠੀਕ ਹੈ ਜੀ ਉਹਨਾਂ ਲੋਕ ਦੇ ਤੜਾ ਤੜਾ ਉਹਦੇ ਨਾਲ ਖੜੇ ਸ਼ੇਅਰ ਕਰੀ ਜਾਂਦੇ ਨੇ ਥੋੜੇ ਸਮੇਂ ਬਾਅਦ ਪਤਾ ਲੱਗਦਾ ਵੀ ਉਹ ਤਾਂ ਸਾਡਾ ਆ ਕੁਛ ਕਰ ਗਿਆ ਕੋਈ ਗਰੀਬ ਜਿਹਾ ਪਾਉਂਦਾ ਹੁੰਦਾ ਕਹਿੰਦੇ ਜਿਹੜਾ ਨੋਟ ਖਾਈ ਜਾਂਦਾ ਹੁਣ ਰੋਟੀ ਵੀ ਨੋਟਾਂ ਨਾਲ ਖਾ ਰਿਆ ਹਨਾ ਸੋ ਇਸ ਕਰਕੇ ਜੇ ਉਹ ਚੀਜ਼ ਜਿੰਨਾ ਚਿਰ ਪਤਾ ਨਹੀਂ ਲੱਗਦਾ ਕਾਲੀ ਨਹੀਂ ਪਹਿਲਾਂ ਉਹਦੀ ਪੋਸਟ ਪਾਈ ਉਹ ਸ਼ੇਅਰ ਕਰੀ ਗਏ ਜੇ ਮੈਂ ਕੁਐਸਚਨ ਕੀਤਾ ਇੱਧਰ ਕਰੀ ਗਏ ਮੈਨੂੰ ਹੁਣ ਇੱਕ ਮੈਂ ਤਾਂ ਗੱਲ ਕਰਨੀ ਲੱਗੀ ਕਿ ਇੱਕ ਮੇਰੀ ਭੈਣ ਇੰਟਰਵਿਊ ਤੇ ਮੈਨੂੰ ਪੁੱਛ ਰ ਵੇ ਤੁਸੀਂ ਉਹਦੇ ਸਾਰੇ ਨਾਲ ਇੰਡਸਟਰੀ ਉਹਦੇ ਨਾਲ ਆ ਕੇ ਖੜ ਗਈ ਕਲਾਕਰ ਖੜ ਗਏ ਖੜਨਾ ਬਣਦਾ ਕਲਾਕਰ ਜੇ ਆਏ ਤਾਂ ਨਾਲ ਕਿਉਂ ਨਾ ਖੜਨਗੇ ਉਹ ਉਹ ਆਉਂਦੇ ਬੋਲ ਰਹੇ ਨੇ ਜਿਹੜੇ ਖੁਦ ਵੀ ਭੁਗਤ ਭੋਗ ਕੀਤੇ ਉਹਨਾਂ ਨਾਲ ਵੀ ਚੀਟ ਹੋਈ ਹੋਊਗੀ ਉਹ ਬੋਲ ਰਹੇ ਨੇ ਤੇ ਕੀ ਗੱਲ ਮੇਰਾ ਫਰਜ਼ ਨਹੀਂ ਬਣਦਾ ਜੇ ਮੈਂ ਇੱਕ ਦੇ ਨਾਲ ਆ ਕੇ ਖੜ ਜੰਨਾ ਨਾਲੇ ਮੈਂ ਕੋਈ ਕਲੀਨ ਚਿੱਟ ਨਹੀਂ ਦਿੱਤੀ ਮੈਂ ਤਾਂ ਸਵਾਲ ਕੀਤੇ ਨੇ ਜਿਹੜੇ ਉਹ ਜਦੋਂ ਬਾਹਰ ਹੋਣਗੇ ਉਹ ਦੱਸਣਗੇ ਆਪਦੀ ਸਫਾਈ ਸਾਰਾ ਦੱਸਣਗੇ ਇਲਜ਼ਾਮ ਲੱਗਣੇ ਮਜਰਮ ਸਾਬਤ ਹੋਣਾ ਨਹੀਂ ਹੁੰਦਾ ਠੀਕ ਆ ਕੋਰਟ ਨੇ ਦੱਸਣਾ ਇਲਜ਼ਾਮ ਲਾਉਣਿਆ ਮੈਨੂੰ ਤੁਸੀਂ ਮੇਰੇ ਤੇ ਮੈਂ ਤੁਹਾਡਾ ਜਦੋਂ ਮਰਜ਼ੀ ਲਾ ਕੇ ਆਪੇ ਐਫ ਆਈ ਆਰ ਦਰਜ ਕਰਾ ਦੋ ਹੋ ਜਾਂਦੀ ਆ ਪੁਲਿਸ ਨਾ ਕਰੂਗੀ ਬਾਈ ਕੋਰਟ ਹੋ ਜਾਂਦੀ ਆ ਪਰ ਸਾਬਤ ਹੋਣੇ ਬਹੁਤ ਦੂਰ ਦੀ ਗੱਲ ਹੁੰਦੀ ਜੇ ਸਾਬਤ ਹੋ ਗਈ ਫਿਰ ਆਪਾਂ ਕਹਿ ਸਕਦੇ ਆ ਦੂਜੀ ਉਹ ਵੀ ਆਪਦਾ ਪੱਖ ਰੱਖਣਗੇ ਹਨ ਫਿਰ ਪਤਾ ਲੱਗੂਗਾ ਇੱਕ ਦਿਨ ਨਾਲ ਹੀ ਆਪਾਂ ਡਟ ਕੇ ਖੜੀਏ ਮੈਂ ਉਸ ਤਰ੍ਹਾਂ ਦਾ ਸਵਾਲ ਕੀਤਾ ਸੀ ਜੋ ਲਗਭਗ ਸਾਡੇ ਸਾਰਿਆਂ ਦੇ ਦਿਮਾਗ 'ਚ ਆਉਂਦੇ ਸੀ ਯਾਰ ਆਹ ਗੱਲ ਆ ਜੇ ਐ ਹੈਗੀ ਤਾਂ ਫਿਰ ਤਸੰਦਾ ਕਿਉਂ ਤੂੰ ਇਹ ਕਹਿ ਸਕਦੀ ਮੇਰੇ ਨਾਲ 7 ਸਾਲ ਦਾ ਐਗਰੀਮੈਂਟ ਸੀ ਹੁਣੇ ਮੈਨੂੰ ਸੱਤਾਂ ਦਾ ਖਤਮ ਹੋਣ ਤੋਂ ਬਾਅਦ ਵੀ ਐਨਓਸੀ ਨਹੀਂ ਦੇ 50 40 ਦਾ ਕੋਈ 40 60 ਦਾ ਤਨਾ ਐਗਰੀਮੈਂਟ ਹੋਇਆ ਸੀ ਉਹਦੇ ਚ ਰੁਪਈਏ ਜੇ ਬਣਦੇ ਹੁੰਦੇ 40 ਜਾਂ 50% ਕਲਾਕਾਰ ਦੇ ਸੇਰ ਚ ਉਹ ਨਹੀਂ ਦਿੱਤੇ ਉਹ ਜਾਜ ਬਣਦੀ ਆ ਦੇਣੇ ਚਾਹੀਦੇ ਆ ਪਰ ਉਹ ਅਗਲੇ ਉਹ ਦੱਸਣਗੇ ਵੀ ਕਿਉਂ ਨਹੀਂ ਦਿੱਤੇ ਤਾਂ ਨਾਲ ਹੁਣ ਇਹ ਆਹ ਜਿਹੜਾ ਮੇਰਾ ਸਵਾਲ ਆ ਉਹ ਦਿੱਤੇ ਹੀ ਕਰਕੇ ਜਾ ਉਹ ਰੁਪਈਏ ਸੀਗੇ ਉਹਦਾ ਹੀ 2 ਕਰੋੜ ਦਾ ਜਿਹੜਾ ਪਲਾਟ ਲਿਆ ਨਾ ਉਹ ਕਿੱਥੋਂ ਲੈ ਲਿਆ ਜਿਹਨੂੰ ਦਿੱਤਾ ਕੁਛ ਨਹੀਂ ਤਾਂ ਇਹ ਮੇਰਾ ਸਵਾਲ ਆ ਤੁਸੀਂ ਵੀ ਵਾਚੋ ਸ਼ੇਅਰ ਕਰੋ ਤੇ ਪਹੁੰਚਦਾ ਕਰੋ ਭਾਣ ਮੇਰੇ ਤੱਕ ਉਹ ਜਵਾਬ ਦੇਵੇ ਮੇਰੇ ਕਹਿਣਾ ਮੈਂ ਕਹਿਣਾ ਚਾਹੁੰਦਾ ਸੀ ਕਦੇ ਕਿਸ ਨੂੰ ਗੁੰਮਰਾਹ ਨਹੀਂ ਕਰੀਦਾ ਅਸਲੀ ਕਹਾਣੀ ਜਿਹੜੀ ਹੈਗੀ ਆ ਉਹ ਦੱਸੋ ਕਿੱਥ